ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਲੇਖਕ ਨੇ ਲਿਖਿਆ ਹੈ ਕਿ ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ। ਇਹਦੇ ਤੋਂ ਉਹਦੇ ਸਰੀਰ ਦਾ ਸੁਹੱਪਣ ਜਾਂ ਕੁਹਜ ਪਛਾਣਿਆ ਜਾਂਦਾ ਹੈ। ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ। ਇਹਦੇ ਤੋਂ ਉਹਦੀ ਆਤਮਾ ਦਾ ਵਧੀਆ ਘਟੀਆ ਹੋਣਾ ਦਿਸ ਪੈਂਦਾ ਹੈ। ਤੁਸੀਂ ਕਹੋਗੇ ਕਿ ਮੈਂ ਇਹ ਕੋਟ ਕਿਉਂ ਕੀਤਾ ਕਿਸੇ ਲੇਖਕ ਨੂੰ? ਉਹ ਇਸ ਕਰਕੇ ਕੀਤਾ, ਅੱਜ ਮੈਂ ਗੱਲ ਬੋਲੀ ਦੀ ਕਰਨੀ ਹੈ ਤੇ ਖਾਸ ਤੌਰ ਤੇ ਜਿਹਨੇ ਸਿੱਖ ਕੌਮ ਨੂੰ, ਸਿੱਖ ਕੌਮ ਦਾ ਸਿਰ ਨੀਵਾਂ ਕੀਤਾ, ਸ਼ਰਮ ਨਾਲ ਝੁਕਿਆ ਹੈ, ਜਦੋਂ ਹਰਜਿੰਦਰ ਸਿੰਘ ਧਾਮੀ, ਇੱਕ ਜਿਹੜੀ ਐਡੀ ਵੱਡੀ ਮਹਾਨ ਸੰਸਥਾ ਦਾ ਮੁਖੀ, ਉਹ ਪਹੁੰਚਿਆ ਆਪਣੇ ਜਿਹੜਾ ਜਥੇ ਨੂੰ ਲੈ ਕੇ, ਜਿਹਦੇ 'ਚ ਸਕੱਤਰ ਸੀ, ਸਪੋਕਸਮੈਨ ਸੀ, ਹੋਰ ਬੰਦੇ ਸੀ, ਪਹੁੰਚਿਆ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਤੇ ਉੱਥੇ ਮਾਫੀਆਂ ਮੰਗੀਆਂ ਨੇ ਜਾ ਕੇ, ਜਿਹੜੀਆਂ ਮਿਲੀਆਂ ਨਹੀਂ। ਮੈਂ ਇਹਦੀ ਗੱਲ ਕਰਨੀ ਹੈ ਤੇ ਮੈਂ ਅੱਜ ਦੀ ਵੀਡੀਓ 'ਚ ਦੋ ਤਿੰਨ ਗੱਲਾਂ ਇਹ ਵੀ ਕਰਨੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਇਸ ਕਰਕੇ ਵੀ ਵੱਧ ਰਹੀਆਂ ਨੇ। ਅੱਜ ਮਾਸਟਰ ਤਾਰਾ ਸਿੰਘ ਦੀ ਸਪੁੱਤਰੀ ਦੋਹਤੀ ਬੀਬੀ ਕਿਰਨਜੀਤ ਕੌਰ ਨੇ ਵੀ ਇੱਕ ਬੀਬੀਆਂ ਦਾ ਜੱਥਾ, ਵੱਡਾ ਜੱਥਾ ਲੈ ਕੇ ਅਕਾਲ ਤਖਤ ਸਾਹਿਬ ਤੇ ਪਹੁੰਚ ਕੀਤੀ ਹੈ ਕਿ ਇਹਨਾਂ ਤੋਂ ਅਸਤੀਫਾ ਲਿਆ ਜਾਵੇ, ਜਿਸ ਤਰੀਕੇ ਨਾਲ ਇਹਨਾਂ ਨੇ ਗੁਨਾਹ ਕੀਤਾ ਹੈ, ਔਰਤ ਜਿਹੜੀ ਹੈ ਜਾਤ ਨੂੰ ਗਾਲਾਂ ਕੱਢੀਆਂ ਨੇ। ਇਹ ਵੀ ਉਹਨਾਂ ਨੇ ਪਹਿਲਾਂ ਦੋ ਪਾਸੇ ਗੱਲ ਹੋ ਚੁੱਕੀ ਹੈ, ਅਕਾਲ ਤਖਤ ਸਾਹਿਬ ਤੇ ਵੀ ਉਹ ਪਹੁੰਚ ਚੁੱਕੇ ਨੇ ਤੇ ਦੂਜੇ ਪਾਸੇ ਮਹਿਲਾ ਕਮਿਸ਼ਨ ਨੇ ਵੀ ਮਾਫੀ ਨਹੀਂ ਦਿੱਤੀ। ਤੇ ਹਾਲੇ ਤਾਂ ਜਦੋਂ ਬੀਬੀ ਜਗੀਰ ਕੌਰ ਨੇ ਜਾ ਕੇ ਰਾਜ ਲਾਲੀ ਗਿੱਲ, ਜਿਹੜੀ ਚੇਅਰਪਰਸਨ ਹੈ ਵੂਮਨ ਕਮਿਸ਼ਨ ਦੀ, ਉਹਨੂੰ ਮਿਲਣਾ ਹੈ, ਉਸ ਤੋਂ ਬਾਅਦ ਜਿਹੜੀ ਗੱਲ ਹੋਣੀ ਹੈ। ਅੱਜ ਕਿਰਨਜੀਤ ਕੌਰ ਇਹ ਦੱਸ ਰਹੇ ਸੀ ਕਿ ਇਹ ਸੈਕਸ਼ਨ 504 ਦੇ ਅਧੀਨ ਕ੍ਰਿਮੀਨਲ ਕੇਸ ਬਣ ਸਕਦਾ ਅਬਿਊਜ਼ਿਵ ਲੈਂਗੁਏਜ ਦਾ, ਤੇ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਸਾਡੀ ਸੰਸਥਾ ਦਾ ਮੁਖੀ ਨਹੀਂ ਰਹਿਣਾ ਚਾਹੀਦਾ। ਇਹੀ ਮੰਗ ਕੀਤੀ ਹੈ ਅਕਾਲ ਤਖਤ ਸਾਹਿਬ ਤੋਂ, ਤੇ ਨਾਲੇ ਇਹ ਵੀ ਮੰਗ ਕੀਤੀ ਹੈ ਕਿ ਜਿਹੜਾ ਦੂਜਾ ਇਹਦੇ ਵਿੱਚ ਮਾਮਲਾ ਹੈ ਕਿ ਜਿਹੜੀ ਗਠਿਤ ਕੀਤੀ ਹੋਈ ਕਮੇਟੀ ਹੈ, ਜਿਹਨੇ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਮੁਖੀ ਦੇ ਤੌਰ ਤੋਂ ਵੀ ਇਹ ਤੋਂ ਅਸਤੀਫਾ ਲਓ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਤੇ ਆਪਾਂ ਚਰਚਾ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਪਿਆਰੇ ਦਰਸ਼ਕੋ, ਇੱਕ ਵਾਰ ਫੇਰ ਉਹੀ ਅਪੀਲ ਜਿਹੜੀ ਮੈਂ ਹਰ ਵੀਡੀਓ 'ਚ ਅਕਸਰ ਕਰਦਾ, ਇਹਦੇ 'ਚ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ।
ਦੇਖੋ, ਗੱਲ ਆਪਾਂ ਸ਼ੁਰੂ ਕਰਦੇ ਹਾਂ। ਵਿੱਚ ਐਪੀਸੋਡ ਤਾਂ ਹੁਣ ਤੁਹਾਨੂੰ ਦੁਬਾਰਾ ਦੱਸਣ ਦੀ ਲੋੜ ਨਹੀਂ ਕਿ ਇੱਕ ਪੱਤਰਕਾਰ ਕੋਟਕਪੂਰੇ ਦਾ ਗੁਰਿੰਦਰ ਸਿੰਘ, ਉਹਨੇ ਫੋਨ ਕੀਤਾ ਸੀ ਤੇ ਉਹਨੇ ਫੋਨ ਦੀ ਰਿਕਾਰਡਿੰਗ ਲਾਈ ਹੋਈ ਸੀ। ਨਹੀਂ ਪਤਾ ਹੋਣਾ ਹਰਜਿੰਦਰ ਸਿੰਘ ਧਾਮੀ ਨੂੰ, ਤੇ ਜਿਸ ਤਰੀਕੇ ਨਾਲ ਉਹਨੇ ਨਾ ਸਿਰਫ ਬੀਬੀ ਜਗੀਰ ਕੌਰ ਦੀ ਉੱਥੇ ਜਿਹੜੀਆਂ ਗਾਲਾਂ ਕੱਢ ਕੇ ਬੇਇੱਜ਼ਤੀ ਕੀਤੀ, ਤੇ ਦੂਜੇ ਪਾਸੇ ਉਸਨੇ ਜਥੇਦਾਰ ਸਾਹਿਬਾਨ ਜਿਹੜੇ ਮੌਜੂਦਾ ਤਾਂ ਜਾਂ ਪੁਰਾਣੇ, ਉਹਨਾਂ ਲਈ ਵੀ ਕੋਈ ਸਤਿਕਾਰ ਵਾਲੇ ਸ਼ਬਦ ਨਹੀਂ ਵਰਤੇ ਸੀ। ਉਸ ਤੋਂ ਬਾਅਦ ਜਾ ਕੇ ਮਾਫੀ ਵੀ ਮੰਗੀ। ਮਾਫੀ ਤੋਂ ਬਾਅਦ ਪਹਿਲਾਂ ਤਾਂ ਵੀਡੀਓ ਪਾਈ ਮਾਫੀ ਦੀ, ਫਿਰ ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਗਏ ਤੇ ਫਿਰ ਨੋਟਿਸ ਲੈ ਲਿਆ ਵੂਮਨ ਕਮਿਸ਼ਨ ਨੇ, ਤੇ ਵੂਮਨ ਕਮਿਸ਼ਨ ਤੇ ਜਾ ਕੇ ਫਿਰ ਮਾਫੀ ਲਿਖ ਕੇ ਦਿੱਤੀ। ਤੇ ਵੂਮਨ ਕਮਿਸ਼ਨ ਕਹਿੰਦੇ ਵੀ ਇਹ ਨਹੀਂ, ਰਾਜ ਲਾਲੀ ਗਿੱਲ ਨੇ ਚੇਅਰਪਰਸਨ, ਉਹ ਕਹਿੰਦੇ ਮੈਂ ਬੀਬੀ ਜਗੀਰ ਕੌਰ ਨਾਲ ਗੱਲ ਕਰੂੰ ਤੇ ਮਸਲਾ ਉਲਝਦਾ ਜਾ ਰਿਹਾ। ਇਹ ਗੱਲ ਤੇ ਆਪਾਂ ਦੇਖੀਏ। ਗੱਲ ਮੈਂ ਸ਼ੁਰੂ ਕਰਦਾ ਅੱਜ ਬੀਬਾ ਕਿਰਨਜੀਤ ਕੌਰ, ਇਹ ਕਾਫੀ ਐਕਟਿਵ ਹੋਏ ਨੇ ਇਸ ਮਾਮਲੇ ਦੇ ਵਿੱਚ। ਉਹਨਾਂ ਨੇ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ ਗਏ, ਜਿਸ ਤਰੀਕੇ ਨਾਲ ਉੱਥੇ ਜਾ ਕੇ ਗੱਲਬਾਤ ਕੀਤੀ, ਜਿਸ ਤਰੀਕੇ ਨਾਲ ਮੀਡੀਆ 'ਚ ਆ ਕੇ ਦੱਸਿਆ ਕਿ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਾਲ ਕੱਢ ਕੇ ਕਹਿ ਦਿਓ ਕਿ ਮੈਂ ਮਾਫੀ ਮੰਗ ਲੈਂਦਾ, ਇਹ ਕੀ ਮਤਲਬ ਹੋਇਆ? ਕਹਿੰਦੇ ਐ ਮਾਫੀ, ਨਾਲੇ ਇਹਦੇ ਮਾਫੀ ਮੰਗਣ ਦਾ ਢੰਗ ਕੋਈ ਵਧੀਆ ਨਹੀਂ। ਕਹਿੰਦੇ ਇਹਨੇ ਜਾ ਕੇ ਕਿਹਾ ਕਿ ਜੀ ਧਾਮੀ ਸਾਹਿਬ ਨੇ ਕਿ ਜੀ ਜਾਣੇ ਅਣਜਾਣੇ 'ਚ ਮੈਥੋਂ ਕਹਿ ਹੋ ਗਿਆ। ਕਹਿੰਦੇ ਐ ਜਾਣੇ ਅਣਜਾਣੇ 'ਚ ਗਾਲ ਕੱਢੀ ਜਾਂਦੀ ਹੈ? ਤੇ ਜੇ ਕਹਿੰਦੇ ਇਹਨਾਂ ਨੇ ਮਾਫੀ ਮੰਗਣੀ ਸੀ ਤਾਂ ਇਹ ਮੰਗਦੇ ਜਾ ਕੇ ਜਿਹਨੂੰ ਗਾਲ ਕੱਢੀ ਹੈ ਉਹਦੇ ਤੋਂ। ਤੇ ਫਿਰ ਜਾਣੇ ਜਾਣੇ ਵਾਲੀ ਗੱਲ, ਫਿਰ ਉੱਥੇ ਅਕਾਲ ਤਖਤ ਸਾਹਿਬ ਤੇ ਝੂਠ ਬੋਲਦੇ ਨੇ, ਸਹੀ ਗੱਲ ਇਹ ਨਹੀਂ ਦੱਸਦੇ। ਤੇ ਦੂਜੀ ਗੱਲ ਉਹ ਕਹਿੰਦੇ ਕਿ ਇਹਨਾਂ ਦਾ ਜ਼ੁਬਾਨ ਤੇ ਕੰਟਰੋਲ ਤਾਂ ਹੈ ਨਹੀਂ, ਨਾ ਇਹਨਾਂ ਦਾ ਜ਼ੁਬਾਨ ਤੇ ਕੰਟਰੋਲ ਆ, ਨਾ ਹੀ ਇਹ ਸੰਜਮ ਹੈ। ਇਹ ਕਿਵੇਂ ਜਾ ਕੇ ਅਕਾਲ ਤਖਤ ਸਾਹਿਬ ਕਿਵੇਂ ਚਲੇ ਗਏ? ਇਹਨਾਂ ਨੂੰ ਜਾਣਾ ਹੀ ਨਹੀਂ ਚਾਹੀਦਾ ਸੀ ਉੱਥੇ। ਅਕਾਲ ਤਖਤ ਤੋਂ ਕਿਵੇਂ? ਕਹਿੰਦੇ ਸ਼ਾਇਦ ਇਹਨਾਂ ਨੂੰ ਐਂ ਲੱਗਦਾ ਕਿ ਅਕਾਲ ਤਖਤ ਤੋਂ ਜੇ ਮੈਂ ਭੁੱਲ ਬਖਸ਼ਾ ਲਈ ਤਾਂ ਸਾਰੀ ਕੌਮ ਮੈਨੂੰ ਮਾਫ ਕਰ ਦੂਗੀ। ਇਹ ਕਿਰਨਜੀਤ ਕੌਰ ਕਹਿ ਰਹੇ ਨੇ। ਉਹ ਕਹਿੰਦੇ ਬੀਬੀ ਜਗੀਰ ਕੌਰ ਮਾਫ ਕਰੇ ਜੇ ਕਰਨੀ ਹੈ, ਲੇਕਿਨ ਹੁਣ ਗਲਤੀ ਵੱਡੀ ਹੈ ਤੇ ਇਸ ਕਰਕੇ ਅਸੀਂ ਵੀ ਅੱਜ ਜਾ ਕੇ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਹਾਂ। ਹੁਣ ਮਤਲਬ ਆਪਾਂ ਇਹਨੂੰ ਦੇਖੀਏ, ਇੱਕ ਪਾਸੇ ਅਕਾਲ ਤਖਤ ਸਾਹਿਬ ਨੇ ਅਜੇ ਫੈਸਲਾ ਕਰਨਾ, ਦੂਜੇ ਪਾਸੇ ਮਹਿਲਾ ਕਮਿਸ਼ਨ ਕੋਲ ਲਿਖ ਕੇ ਜਾਏ ਵੀ ਮੈਂ ਗਲਤੀ ਮੰਨਤੀ, ਮੈਥੋਂ ਗਾਲ ਨਿਕਲ ਗਈ, ਮੈਥੋਂ ਜਿਹੜਾ ਹੈ ਮੈਨੂੰ ਪ੍ਰਵੋਕ ਕਰ ਲਿਆ। ਉੱਥੇ ਵੀ ਝੂਠ ਬੋਲੇ ਨੇ, ਮੈਥੋਂ ਪ੍ਰਵੋਕ ਕਰ ਲਿਆ।
ਮੈਨੂੰ ਪੱਤਰਕਾਰ ਨੇ ਪ੍ਰੋਵੋਕ ਕੀਤਾ, ਮੈਂ ਬੋਲਤਾ, ਪੱਤਰਕਾਰ ਨੇ ਕੋਈ ਪ੍ਰੋਵੋਕ ਨਹੀਂ ਕੀਤਾ। ਵੈਸੇ ਅਸੀਂ ਪੱਤਰਕਾਰੀ 'ਚ ਸਿਖਾਉਂਦੇ ਹਾਂ ਕਿ ਜੇ ਤੁਸੀਂ ਪ੍ਰੋਵੋਕ ਕਰਨ 'ਚ ਕਾਮਯਾਬ ਹੁੰਦੇ ਹੋ ਤਾਂ ਵਧੀਆ ਪੱਤਰਕਾਰ ਹੋ, ਪਰ ਉਹਨੇ ਕੋਈ ਜਾਣਬੁੱਝ ਕੇ ਨਹੀਂ ਪ੍ਰੋਵੋਕ ਕੀਤਾ। ਉਹਨੇ ਤਾਂ ਸਿਰਫ ਇੰਨਾ ਕਿਹਾ ਸੀ ਕਿ ਜੀ 3 ਦਿਨ ਦੇ ਵਿੱਚ ਤੁਸੀਂ ਕਿਹਾ ਸੀ ਤੇ 3 ਦਿਨ ਦੇ ਵਿੱਚ ਤੁਸੀਂ ਨਹੀਂ ਅਸਤੀਫੇ ਦਿੱਤੇ। ਉਹ ਕਹਿੰਦਾ ਨਹੀਂ ਨਹੀਂ, ਕੋਈ ਜੇ 3 ਦਿਨ 'ਚ ਨਹੀਂ ਦਿੱਤੇ, ਉਹਨਾਂ ਨੇ ਸਮਾਂ ਵਧਾਤਾ। ਉਹ ਕਹਿੰਦੇ ਸਮਾਂ ਕਿਵੇਂ ਵਧਾਤਾ ਜੀ, ਐਂ ਤਾਂ ਮੀਟਿੰਗ ਨਹੀਂ ਹੋਈ ਪੰਜੇ ਸਿੰਘ ਸਾਹਿਬਾਨ ਦੀ। ਉਹ ਕਹਿੰਦੇ ਵੀ ਇਕੱਲਾ ਹੀ ਵਧਾ ਸਕਦਾ, ਅਜਨੋਹੇ ਨੇ ਵੀ, ਜਥੇਦਾਰ ਨੇ ਇਕੱਲੇ ਨੇ ਵਧਾਏ, ਇਹ ਵੀ ਵਧਾ ਸਕਦੇ ਨੇ, ਇਹੋ ਜਿਹੀ ਗੱਲ ਕੀਤੀ। ਉਹ ਕਹਿੰਦੇ ਜੀ ਇਸ ਮਾਮਲੇ 'ਚ ਬੀਬੀ ਜਗੀਰ ਕੌਰ ਨਾਲ ਮੇਰੀ ਗੱਲ ਹੋਈ ਸੀ। ਬੀਬੀ ਜਗੀਰ ਕੌਰ SGPC ਦੇ ਪ੍ਰਧਾਨ ਰਹੇ ਨੇ, ਉਹਨਾਂ ਨੂੰ ਵੀ ਮਰਿਆਦਾ ਦਾ ਪਤਾ, ਉਹਨਾਂ ਨੂੰ ਰਵਾਇਤਾਂ ਦਾ ਪਤਾ ਹੈ, ਤੇ ਬਸ ਉੱਥੋਂ ਭੜਕੇ। ਇਹਦੇ 'ਚ ਪ੍ਰਵੋਕ ਕਰਨ ਵਾਲੀ ਕੀ ਗੱਲ ਹੈ? ਪ੍ਰਵੋਕ ਤਾਂ ਖੁਦ ਹੋਏ। ਪ੍ਰਵੋਕ ਇਸ ਕਰਕੇ ਹੋਏ ਕਿ ਬੀਬੀ ਦਾ ਨਾਮ ਲੈ ਲਿਆ ਤੇ ਬੀਬੀ ਦੇ ਮਾਮਲੇ 'ਚ ਉਹਦੇ ਅੰਦਰ ਜੋ ਕੁਛ ਹੈ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਹੈ ਕਿ ਜੋ ਤੁਹਾਡੀ ਬੋਲੀ ਹੈ, ਤੁਹਾਡੀ ਆਤਮਾ ਦਾ ਜਿਹੜਾ ਹੈ ਉਹ ਅਕਸ ਹੁੰਦਾ। ਤੋ ਇਹ ਸਾਰਾ ਕੁਛ ਬਿਲਕੁਲ ਮੈਂ ਕਹਿ ਸਕਦਾ ਕਿ ਧਾਮੀ ਸਾਹਿਬ ਨੇ ਜੇ ਉਹ ਜਿਹੜਾ ਕੁਛ ਡਰਾਮਾ ਕਰਦੇ ਨੇ ਨਾ, ਉਹ ਹੁਣ ਬਾਹਰ ਆ ਗਿਆ। ਤੇ ਨਾ ਤਾਂ ਉਹ ਜਿਹੜਾ ਹੈ ਜਥੇਦਾਰ ਸਾਹਿਬਾਨ ਦਾ ਸਤਿਕਾਰ ਕਰਦੇ ਨੇ ਤੇ ਨਾ ਹੀ ਉਹ ਬੀਬੀਆਂ ਦਾ ਸਤਿਕਾਰ ਕਰਦੇ ਨੇ। ਇਸ ਗੱਲ ਤੋਂ ਤਾਂ ਗੱਲ ਸਪਸ਼ਟ ਹੋ ਗਈ। ਹੁਣ ਗੱਲ ਦੇਖੋ, ਵੈਸੇ ਵੀ ਮੈਂ ਇੱਕ ਪ੍ਰੋਗਰਾਮ 'ਚ ਗੱਲ ਕਹੀ ਸੀ, ਕਈ ਵਾਰੀ ਭਾਸ਼ਣਾਂ 'ਚ ਵੀ ਗੱਲ ਕਹੀ ਹੈ ਕਿ ਜਿਹੜੇ ਸ਼ਬਦ ਹੁੰਦੇ ਨੇ ਨਾ, ਇਹਦੇ 'ਚੋਂ ਮੂੰਹ 'ਚੋਂ ਬਾਣੀ ਵੀ ਨਿਕਲ ਸਕਦੀ ਹੈ ਤੇ ਬਾਣ ਵੀ ਨਿਕਲ ਸਕਦੇ ਨੇ। ਇਹ ਜਿਹੜੇ ਮੂੰਹ 'ਤੇ ਜਿੰਨਾ ਸ਼ਬਦਾਂ 'ਤੇ ਕੰਟਰੋਲ ਜਿਹੜੇ ਬੰਦੇ ਦਾ ਹੁੰਦਾ, ਖਾਸ ਤੌਰ 'ਤੇ ਲੀਡਰ ਦਾ, ਤੇ ਅੰਦਰ ਚਾਹੇ ਕੁਛ ਵੀ ਹੋਵੇ, ਸਿਆਸੀ ਬੰਦੇ ਦੀ ਸਿਆਸਤ ਤਾਂ ਇਹੀ ਹੁੰਦੀ ਹੈ। ਆ ਵੱਡੇ ਬਾਦਲ ਸਾਹਿਬ ਹਰ ਇੱਕ ਨੂੰ ਸਰਦਾਰ ਜੀ, ਕਾਕਾ ਜੀ ਕਹਿ ਕੇ ਬੁਲਾਉਂਦੇ ਸੀ, ਲੇਕਿਨ ਦਰਖਤ ਵੱਡੇ ਵੱਡੇ ਪੁੱਟ ਕੇ ਪਰੇ ਮਾਰਦੇ ਸੀ। ਪਤਾ ਲੱਗਦਾ ਸੀ ਕਿਸੇ ਨੂੰ? ਜ਼ੁਬਾਨ ਤੋਂ ਤਾਂ ਨਹੀਂ ਸੀ, ਜ਼ੁਬਾਨ ਤੋਂ ਮਿੱਠੇ ਸੀ। ਸੋ ਇਹ ਜਿਹੜਾ ਸਿਆਸੀ ਬੰਦਾ ਹੁੰਦਾ, ਜ਼ੁਬਾਨ ਤੋਂ ਮਿੱਠਾ ਹੁੰਦਾ। ਪਰ ਇਹ ਤਾਂ ਮੈਨੂੰ ਸਮਝ ਹੀ ਨਹੀਂ ਆਈ ਵੀ ਐਡੀ ਵੱਡੀ ਚੇਅਰ 'ਤੇ ਬੈਠ ਕੇ ਸਿਆਸਤ ਵੀ ਨਹੀਂ ਸਿੱਖੀ ਤੇ ਧਾਰਮਿਕ ਸੰਸਥਾ ਦੇ ਮੁਖੀ ਹੋ ਕੇ ਧਰਮ 'ਤੇ ਵੀ ਨਹੀਂ ਚੱਲੇ। ਦੇਖੋ, ਜਿਹੜਾ ਬੰਦਾ ਸਿਆਣਾ ਹੁੰਦਾ, ਵਕੀਲ ਹੁੰਦਾ, ਉਹਨੂੰ ਬਹੁਤ ਕੁਛ ਪਤਾ ਹੁੰਦਾ। ਹੁਣ ਵਕੀਲ ਸਾਹਿਬ ਖੁਦ ਹੀ ਫਸ ਗਏ। ਬੀਬੀ ਕਿਰਨਜੋਤ ਨੇ ਕਿਹਾ ਅੱਜ, ਕਿਉਂ ਕਹਿੰਦੇ ਇਹ ਮੈਂ ਤਾਂ ਇਹਨੂੰ ਕਿਹੋ ਜਿਹਾ ਵਕੀਲ ਹੈ ਇਹ, ਇਹਨੂੰ ਇਹੀ ਨਹੀਂ ਪਤਾ ਵੀ ਖੁਦ ਮੰਨੀ ਜਾਂਦਾ, ਇਹ 504 'ਚ ਫਸ ਜਾਣਾ ਇਹਨੇ ਜੇ ਫਸਾਉਣਾ ਚਾਹੀਏ ਤੇ। ਤੇ ਇਹ ਤਾਂ ਹੁਣ ਦੇਖਣਾ ਹੈ ਵੂਮਨ ਕਮਿਸ਼ਨ ਨੇ ਵੀ ਇਹ 'ਤੇ ਕੀ ਕਾਰਵਾਈ ਕਰਨੀ ਹੈ। ਲੇਕਿਨ ਸਾਡਾ ਤਾਂ ਮਸਲਾ ਇਹ ਹੈ ਕਿ ਇੱਕ ਕੌਮ ਦੀ ਉਹ ਸੰਸਥਾ ਜਿਹਨੂੰ ਅਸੀਂ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ ਹਾਂ, ਜਿਸ ਨੂੰ ਅਸੀਂ ਸਮਝਦੇ ਹਾਂ ਕਿ ਬਹੁਤ ਮਹਾਨ ਸੰਸਥਾ ਹੈ, ਕਹਿਣ ਦੀ ਲੋੜ ਨਹੀਂ, ਬੜੀਆਂ ਕੁਰਬਾਨੀਆਂ ਨਾਲ ਬਣੀ ਹੋਈ ਸੰਸਥਾ, ਉਹ ਸੰਸਥਾ ਜਿਹਦੇ ਵਿੱਚ ਵੱਡੇ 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 ਨਾਮ, ਸਤਿਕਾਰਯੋਗ ਨਾਮ ਜਿਹਦੇ ਜਿਹੜੇ ਪ੍ਰਧਾਨ ਰਹੇ ਹੋਣ, ਸੁੰਦਰ ਸਿੰਘ ਮਜੀਠੀਆ ਵਰਗੇ, ਬਾਬਾ ਖੜਕ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਗੋਪਾਲ ਸਿੰਘ ਕੌਮੀ ਵਰਗੇ, ਗੁਰਚਰਨ ਸਿੰਘ ਟੌਹੜਾ ਤੱਕ, ਮਤਲਬ ਇੰਨੀ ਉਹਦੇ ਲੋਕਾਂ ਦੇ ਵਿੱਚ ਸਤਿਕਾਰ ਹੁੰਦਾ ਸੀ। ਤੇ ਇਹ ਤਾਂ ਆਪਦੇ ਪੂਰੇ ਜਥੇ ਨੂੰ ਲੈ ਕੇ, ਇਹਨਾਂ ਦਾ ਕੋਈ SDM, ਮਤਲਬ DC ਨੂੰ ਇੱਕ ਵਾਰ ਮੰਗ ਪੱਤਰ ਦੇਣ ਜਾਣਾ, DC ਨਹੀਂ ਉੱਠ ਕੇ ਆਇਆ ਸੀ। ਤੇ SDM ਨੂੰ ਭੇਜਤਾ ਸੀ। ਇਹਨਾਂ ਦਾ ਕਿਉਂਕਿ ਇਹਨਾਂ ਦਾ ਕਿਰਦਾਰ ਦੇ ਮਾਮਲੇ 'ਚ ਹੈ। ਇਹਨਾਂ ਨੇ ਤਾਂ ਕਿਹਾ ਸੀ ਆ 25 ਲੱਖ ਸਿਗਨੇਚਰ ਕਰਾ ਕੇ ਬੰਦੀ ਸਿੰਘਾਂ ਦੇ ਅਸੀਂ ਦਿੱਲੀ ਜਾਵਾਂਗੇ, ਉੱਥੇ ਰੈਲੀ ਕਰਾਂਗੇ। ਕਿੱਥੇ ਹੈ? ਚੁੱਪ ਕਰ ਜਾਂਦੇ ਨੇ, ਜੋ ਕਹਿੰਦੇ ਨੇ ਝੂਠ ਬੋਲੀ ਜਾਂਦੇ ਨੇ। ਆ ਜਿਹੜਾ ਕਿਹਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਤੁਸੀਂ ਆਪਦਾ ਚੈਨਲ ਸ਼ੁਰੂ ਕਰੋ SGPC ਦਾ, ਤੇ ਬਸ ਉਧਰ ਨੂੰ ਕਰ ਗਏ। ਆ ਹੁਣ ਇੰਨਾ ਕੁਛ ਚੱਲ ਰਿਹਾ, ਬਿਲਕੁਲ ਕੋਈ ਮਤਲਬ ਹੀ ਨਹੀਂ ਹੈ। ਮੈਂ ਤਾਂ ਉਲਟ ਕਹਿਣਾ ਕਿ ਸੁਖਬੀਰ ਦੀ ਪ੍ਰਧਾਨਗੀ ਬਚਾਉਂਦੇ ਬਚਾਉਂਦੇ ਆਪਦੀ ਪ੍ਰਧਾਨਗੀ ਦਾਅ 'ਤੇ ਲਾਤੀ। ਕੋਈ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਇਹਨਾਂ ਦੇ ਹੱਕ 'ਚ? ਦਲਜੀਤ ਸਿੰਘ ਚੀਮੇ ਦਾ ਕੋਈ ਬਿਆਨ ਆਇਆ ਇਹਨਾਂ ਦੇ ਹੱਕ 'ਚ? ਬਲਵਿੰਦਰ ਸਿੰਘ ਭੁੰਦੜ ਨੇ ਕੋਈ ਬਿਆਨ ਦਿੱਤਾ ਇਹਨਾਂ ਦੇ ਹੱਕ 'ਚ? ਤੇ ਹੁਣ ਤਾਂ ਕਹਿੰਦੇ ਅੰਦਰੋਂ ਅੰਦਰ ਹੀ ਇਹ ਗੱਲ ਚੱਲ ਰਹੀ ਹੈ ਕਿ ਨਾਲੇ ਰਿਸ਼ਤੇਦਾਰਾਂ ਨਾਲੇ ਮੌਕਾ ਹੈ, ਰਘੂਜੀਤ ਸਿੰਘ ਵਿਰਕ ਨੂੰ ਆਪਾਂ ਬਣਾ ਦਈਏ ਪ੍ਰਧਾਨ ਤੇ ਕਰੀਏ ਇੱਧਰੋਂ ਇਹਨਾਂ ਦੀ ਛੁੱਟੀ। ਤੋਂ ਛੁੱਟੀ ਵਾਲੇ ਮਾਹੌਲ ਬਣਾਤਾ ਇਹਨਾਂ ਨੇ। ਉੱਧਰੋਂ ਮੰਗ ਇਕੱਲੀ ਇਹੀ ਨਹੀਂ, ਜਿਹੜੀਆਂ ਅਕਾਲ ਤਖਤ ਸਾਹਿਬ ਤੇ ਬੀਬੀਆਂ ਮੰਗ ਕਰਕੇ ਆਈਆਂ ਨੇ, ਉਹ ਕਹਿੰਦੇ ਇਕੱਲੇ ਪ੍ਰਧਾਨਗੀ ਛੱਡੋ, ਪ੍ਰਧਾਨ ਦੇ ਤੌਰ ਤੇ ਇਹ ਜਿਹੜੀ ਕਮੇਟੀ ਬਣਾਈ ਹੈ ਉਹਦੇ ਵੀ ਮੁਖੀ ਨੇ, ਇਹਨੂੰ ਕਮੇਟੀ ਚੋਂ ਵੀ ਕੱਢੋ। ਜਾਣੀ ਉੱਥੇ ਤੱਕ ਹਾਲਾਤ ਜਿਹੜੇ ਬਣੇ ਜ਼ਬਾਨ ਨੇ ਬਣਾਏ ਨਾ। ਜੇ ਜ਼ਬਾਨ ਤੁਹਾਡੀ, ਜਿਹੜੇ ਬੰਦੇ ਦੀ ਜਿਹੜੀ ਜ਼ਬਾਨ ਹੈ ਨਾ, ਉਹਦੇ 'ਚ ਬਹੁਤ ਕੁਛ ਹੁੰਦਾ ਹੈ। ਉਹ ਛੱਡੋ ਤੁਸੀਂ, ਜੇ ਤੁਸੀਂ ਦਿਲੋਂ ਬੋਲਦੇ ਹੋ ਤਾਂ ਅਸਰ ਵੀ ਬਹੁਤ ਹੁੰਦਾ ਹੈ। ਜੇ ਤੁਸੀਂ ਜੋ ਵੀ ਬੋਲਦੇ ਹੋ ਵੈਸੇ ਤਾਂ ਉਹਦਾ ਹੀ ਅਸਰ ਹੁੰਦਾ ਹੈ। ਹੁਣ ਸਾਹਿਬਜ਼ਾਦੇ ਜਿਹੜੇ ਸ਼ਹੀਦੀ ਦਿਨ ਚੱਲ ਰਹੇ ਨੇ ਸਾਡੇ, ਤੇ ਛੋਟੇ ਸਾਹਿਬਜ਼ਾਦਿਆਂ ਦੇ ਮਾਮਲੇ 'ਚ ਬਹੁਤ ਵਾਰ ਇਹ ਉਦਾਹਰਨ ਦਿੱਤੀ ਜਾਂਦੀ ਹੈ ਕਿ ਜਦੋਂ ਵਜ਼ੀਰ ਖਾਂ ਤੋਂ ਪੇਸ਼ ਕੀਤੇ ਗਏ ਸਾਹਿਬਜ਼ਾਦੇ, ਉੱਥੇ ਲੈ ਕੇ ਗਏ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਉਹਨੇ ਉੱਥੇ ਬੈਠਾ ਸੀ ਉਹਦੀ ਕਚਹਿਰੀ 'ਚ ਸ਼ੇਰ ਮੁਹੰਮਦ ਖਾਂ, ਉਸ ਵੇਲੇ ਮਲੇਰਕੋਟਲੇ ਦਾ ਨਵਾਬ ਸੀ। ਉਹਨੂੰ ਕਿਹਾ ਕਿ ਤੂੰ ਬਦਲਾ ਲੈਣਾ ਆਪਣੇ ਭਰਾ ਦਾ, ਲੈ ਲੈ, ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ। ਉਹ ਕਹਿੰਦਾ ਨਹੀਂ, ਇਹ ਤਾਂ ਮਾਸੂਮ ਨੇ, ਮੈਂ ਗੁਰੂ ਗੋਬਿੰਦ ਸਿੰਘ ਤੋਂ ਲੈਣਾ, ਇਹਨਾਂ ਨੂੰ ਨਹੀਂ, ਇਹਨਾਂ ਤੇ ਇਹ ਜ਼ੁਲਮ ਨਹੀਂ ਕਰਨਾ ਚਾਹੀਦਾ। ਯਾਨੀ ਇਸ ਗੱਲ ਨੂੰ ਪੂਰੀ ਸਿੱਖ ਕੌਮ ਨੇ ਕੀ ਕਿਹਾ? ਹਾ ਦਾ ਨਾਅਰਾ ਕਿਹਾ। ਔਰ ਅਜੇ ਤੱਕ ਹਾ ਦਾ ਨਾਅਰਾ ਨੂੰ ਸੀਨੇ 'ਚ, ਦਿਲ 'ਚ ਲੈ ਕੇ ਕੌਮ ਬੈਠੀ ਹੈ। ਔਰ ਜਦੋਂ 47 ਦੇ ਵਿੱਚ ਚਾਰੇ ਪਾਸੇ ਅੱਗ ਲੱਗੀ ਸੀ, ਮਲੇਰਕੋਟਲਾ ਸੇਫ ਸੀ। ਤੋ ਇਹ ਇੱਕ ਸ਼ਬਦ ਦੀ ਕਰਾਮਾਤ ਹੀ ਹੈ ਨਾ, ਇੱਕ ਵਾਕ ਦੀ ਕਰਾਮਾਤ ਹੈ। ਦੂਜੇ ਪਾਸੇ ਆ ਧਾਮੀ ਵਾਂਗ ਹੀ ਇੱਕ ਵਾਕ ਬੋਲਿਆ ਸੀ ਦਰੋਪਦੀ ਨੇ ਕਿ ਅੰਨ੍ਹੇ ਦਾ ਮੁੰਡਾ ਅੰਨ੍ਹਾ, ਤੇ ਉਹਨੇ ਮਹਾਭਾਰਤ ਕਰਾਤੀ। ਯਾਨੀ ਇਹ ਸਿਰਫ ਸ਼ਬਦਾਂ ਦੀ, ਤੇ ਜੇ ਇੰਨਾ ਕੰਟਰੋਲ ਨਹੀਂ, ਤੁਸੀਂ ਕਾਹਦੇ ਲੀਡਰ ਹੋ ਤੁਸੀਂ? ਮੈਂ ਤਾਂ ਹੈਰਾਨ ਹਾਂ, ਮਤਲਬ ਜਿਸ ਤਰੀਕੇ ਨਾਲ ਇੱਕੋਦਮ ਜੇ ਤੁਸੀਂ ਪ੍ਰਵੋਕ ਹੋ ਕੇ ਇਹ ਬੋਲਦੇ ਹੋ। ਇਹ ਵੀ ਤੁਹਾਨੂੰ ਦੱਸਦਾ, ਉਹਨੂੰ ਇਹ ਨਹੀਂ ਪਤਾ ਸੀ ਧਾਮੀ ਨੂੰ ਕਿ ਰਿਕਾਰਡਿੰਗ ਹੋ ਰਹੀ ਹੈ। ਜੇ ਪਤਾ ਹੁੰਦਾ ਬਿਲਕੁਲ ਨਹੀਂ ਬੋਲਣਾ ਸੀ। ਬਾਹਰ ਤਾਂ ਬਿਲਕੁਲ ਸਤਿਕਾਰ ਨਾਲ ਬੋਲਦੇ ਨੇ ਸਾਰੇ। ਤੇ ਦੂਜੇ ਪਾਸੇ ਇਹ ਹੈ ਕਿ ਸਾਰੀ ਖੇਡ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਖੇਡੀ ਜਾ ਰਹੀ ਸੀ, ਉਹ ਵੀ ਤਾਂ ਐਕਸਪੋਜ਼ ਹੋ ਰਹੀ ਹੈ ਹੁਣ।
ਉਹਨੂੰ ਇਹਦੇ ਨਾਲ ਜਿਹੜਾ ਨਿੱਜੀ ਤਾਂ ਲੜਾਈ ਨਹੀਂ ਸੀ, ਉਹ ਤਾਂ ਸੁਖਬੀਰ ਸਿੰਘ ਬਾਦਲ ਕਿਉਂਕਿ ਸੁਧਾਰ ਲਹਿਰ ਵਾਲਿਆਂ ਦੇ ਲੀਡਰ ਨੇ। ਤੇ ਦੂਜੇ ਪਾਸੇ ਇੱਕ ਇਹ ਵੀ ਗੱਲ ਹੈ ਕਿ ਆਮ ਔਰਤ ਹੁੰਦੀ, ਇਹ ਤਾਂ ਉਹਦੀ ਹਮ ਰੁਤਬਾ ਸੀ, ਉਹ ਵੀ ਤਾਂ ਇਸੇ ਰੁਤਬੇ ਤੇ ਪ੍ਰਧਾਨ ਰਹੇ ਨੇ, ਇਹ ਵੀ ਰਹੀ ਹੈ। ਉਹ ਤਾਂ ਬਲਕਿ ਇੱਕ ਡੇਰੇ ਦੀ ਮੁਖੀ ਵੀ ਹੈ, ਤਾਂ ਉਹ ਧਾਰਮਿਕ ਸ਼ਖਸੀਅਤ ਦੇ ਤੌਰ ਤੇ ਵੀ ਉਹਨੂੰ ਲੋਕ ਦੇਖ ਸਕਦੇ ਨੇ। ਤੇ ਉਹਦੇ ਬਾਰੇ ਕੋਈ ਵੀ ਔਰਤ ਹੋਵੇ, ਚਲੋ ਇਹ ਛੱਡੋ, ਕੋਈ ਵੀ ਹੁੰਦੀ, ਇਹ ਵੀ ਸੀ, ਉਹ ਤਾਂ ਜਗੀਰ ਕੌਰ ਬੀਬੀ, ਕੋਈ ਵੀ ਹੁੰਦੀ ਤੇ ਇਹਨਾਂ ਨੂੰ ਇਹ ਨਹੀਂ ਬੋਲਣਾ ਚਾਹੀਦਾ ਸੀ। ਹੁਣ ਕੀ ਹੋਊਗਾ? ਹੁਣ ਦੇਖੋ, ਜੇ ਤਾਂ ਉਹ ਇਸ ਪਦਵੀ ਤੇ ਰਹਿੰਦੇ ਨੇ ਤਾਂ ਲੋਕਾਂ ਨੇ ਤਾਂ ਪਹਿਲਾਂ ਹੀ ਨਹੀਂ ਐਕਸੈਪਟ ਕੀਤਾ ਸੀ। ਹੁਣ ਪਦਵੀ ਦੀ ਜਿਹੜੀ ਗਰਿਮਾ ਉਸ ਕੁਰਸੀ ਦੀ ਹੋਰ ਥੱਲੇ ਆ ਜਾਊ, ਕਿਉਂਕਿ ਝੂਠ ਤੂਫਾਨ ਬੋਲਣ ਵਾਲੇ ਬੰਦਿਆਂ ਨੂੰ ਲੋਕ ਨਹੀਂ ਲਾਈਕ ਕਰਦੇ। ਤੇ ਦੂਜੇ ਪਾਸੇ ਜਿਹੜੇ ਇਹੋ ਜਿਹੇ ਸ਼ਬਦ ਵਰਤਦੇ ਨੇ, ਉਹਨਾਂ ਨੂੰ ਲੋਕ ਨਹੀਂ ਲਾਈਕ ਕਰਦੇ। ਤੇ ਜੇ ਹਾਲੇ ਵੀ ਰਹਿੰਦੇ ਨੇ ਤੇ ਹਾਲੇ ਵੀ ਉਹ ਸੱਚ ਨੂੰ ਸੱਚ ਕਹਿਣ ਤੋਂ ਤੇ ਬਹੁਤ ਵਾਰ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਰਾਹੀਂ ਦੇ ਕਹੇ ਤੋਂ ਜਿਸ ਤਰੀਕੇ ਨਾਲ ਜਥੇਦਾਰਾਂ ਨਾਲ ਗੱਲ ਕਰਦੇ ਨੇ, ਜਥੇਦਾਰ ਸਾਹਿਬਾਨ ਨਾਲ, ਇਹ ਵੀ ਲੋਕਾਂ ਨੂੰ ਹੁਣ ਇਲਮ ਹੁੰਦਾ ਜਾ ਰਿਹਾ ਹੈ ਵੀ। ਤੋ ਇਹ ਸਾਰੀਆਂ ਗੱਲਾਂ ਦੇ ਬਾਅਦ ਕੀ ਹੋ ਸਕਦਾ ਹੈ? ਆਪਾਂ ਅਖੀਰ 'ਚ ਉਹ ਗੱਲ ਨੂੰ ਕਰੀਏ। ਦੇਖੋ, ਮੇਰੇ ਖਿਆਲ 'ਚ ਜਿਹੜੀ ਗੱਲ ਹੋ ਸਕਦੀ ਹੈ, ਜਾਂ ਤਾਂ ਇਹਨਾਂ ਨੂੰ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ, ਮਾਹੌਲ ਐਸਾ ਬਣ ਜੂ ਤੇ ਬਣਾਇਆ ਵੀ ਜਾ ਰਿਹਾ ਹੈ, ਜਾਂ ਫਿਰ ਇਹਨੂੰ ਕੰਪੈਲ ਕੀਤਾ ਜਾਊਗਾ ਕਿ ਭਾਈ ਹੁਣ ਤਾਂ ਬਹੁਤ ਹੋ ਗਈ, ਕੌਮ ਤੇਰੇ ਤੇ ਨਾਰਾਜ਼ ਹੈ, ਤੂੰ ਥੋੜ੍ਹਾ ਚਿਰ ਆਰਾਮ ਕਰ ਲੈ। ਜੇ ਖੁਦ ਅਸਤੀਫਾ ਦੇ ਦੇ, ਥੋੜ੍ਹੀ ਜਿਹੀ ਇੱਜ਼ਤ ਵਧ ਜੂ। ਜੇ ਕੱਢਿਆ ਜਾਊਗਾ ਹਰਜਿੰਦਰ ਸਿੰਘ ਧਾਮੀ ਤੇ ਫਿਰ ਜ਼ਿਆਦਾ ਬੇਇੱਜ਼ਤੀ ਵਾਲੀ ਗੱਲ ਹੋਊ। ਇੱਕ ਹੋਰ ਵੀ ਗੱਲ ਹੈ ਕਿ ਜੇ ਕਿਤੇ ਜ਼ਿਆਦਾ ਵੂਮਨ ਕਮਿਸ਼ਨ ਨੇ ਕਾਰਵਾਈ ਕਰਨ ਦਾ ਇਰਾਦਾ ਕਰ ਲਿਆ ਤਾਂ ਕੇਸ ਵੀ ਹੋ ਸਕਦਾ ਹੈ, ਜਿਹਦਾ ਜ਼ਿਕਰ ਅੱਜ ਬੀਬੀ ਕਿਰਨਜੋਤ ਕੌਰ ਕਰ ਰਹੇ ਸੀ ਕਿ 504 ਦੇ ਅੰਡਰ ਅਬਿਊਜ਼ ਆਫ ਲੈਂਗੁਏਜ ਦਾ ਜਿਹੜਾ ਮਸਲਾ ਹੈ, ਉਹ ਵੀ ਉਠਾਇਆ ਜਾ ਸਕਦਾ ਹੈ। ਦੇਖੋ ਕੀ ਹੁੰਦਾ, ਪਰ ਸੱਚਮੁੱਚ ਹੀ ਸ਼ਰਮ ਵਾਲੀ ਗੱਲ ਤਾਂ ਹੈ ਇਹ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।